ਲੀਡਰ ਹੋ ਰਹੇ ਟਰੋਲ, ਬਣ ਰਹੇ ਕਾਰਟੂਨ। ਗੰਗਾ ਨਦੀ ਦੇ ਪਾਣੀ ਦਾ ਵਧਿਆ ਪੱਧਰ, ਘਰਾਂ 'ਚ ਵੜ ਰਿਹਾ ਪਾਣੀ, ਲੋਕ ਕਰ ਰਹੇ ਪੂਜਾ। ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ। ਸੋਸ਼ਲ ਮੀਡੀਆ ਤੇ ਪੋਲੀਟੀਕਲ ਲੀਡਰਸ ਦੀਆਂ ਟਰੋਲਿੰਗ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਕੋਈ ਨਾ ਕੋਈ ਲੀਡਰ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਟਰੋਲ ਹੁੰਦੇ ਹੀ ਰਹਿੰਦੇ ਨੇ। ਹੁਣ ਇੱਕ ਟਰੋਲਰ ਵੱਲੋਂ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ ਹੈ, ਜਿਸ 'ਚ ਕਾਰਟੂਨ ਬਣਾ ਕੇ ਇਹ ਦਿਖਾਇਆ ਗਿਆ ਹੈ ਕਿ ਭਗਵੰਤ ਮਾਨ ਕਿਸਾਨਾਂ ਨਾਲ ਖੜੇ ਹੋ ਕੇ ਗੱਲ ਕਰ ਰਹੇ ਨੇ ਤੇ ਆਸ-ਪਾਸ ਦੇ ਵਿਰੋਧੀ ਲੀਡਰ ਜੋ ਕਿ ਚੋਰੀ-ਚੋਰੀ ਭਗਵੰਤ ਮਾਨ ਦੀ ਗੱਲਾਂ ਸੁਣ ਰਹੇ ਨੇ, ਜਿਨ੍ਹਾਂ 'ਚ ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ ਤੇ ਰਵਨੀਤ ਬਿੱਟੂ ਨੇ। ਜਦੋਂ ਭਗਵੰਤ ਮਾਨ ਦੀ ਗੱਲਾਂ ਚੋਰੀ-ਚੋਰੀ ਸੁਣਦੇ ਨੇ ਤਾਂ ਰਵਨੀਤ ਬਿੱਟੂ ਗੱਲ ਸੁਣ ਕੇ ਰੋਣ ਲੱਗ ਜਾਂਦੇ ਨੇ। ਇਸ ਵੀਡੀਓ ਨੂੰ ਪੋਸਟ ਕਰਕੇ ਲਿਖਿਆ ਗਿਆ, ਤੈਅ ਹੈ ਮਾਨ ਸਰਕਾਰ ਦਾ ਸਫਲ ਹੋਣਾ ਤੇ ਵਿਰੋਧੀਆਂ ਦਾ ਬਿੰਦ-ਬਿੰਦ ਰੋਣਾ। ਇਸ ਵੀਡੀਓ ਤੇ ਕਿਸੇ ਨੇ ਕਮੈਂਟ ਵੀ ਕੀਤਾ, ਬਾਕ ਭਗਵੰਤ ਮਾਨ ਤੂੰ ਐਨਕ ਬੇਅੰਤ ਤੇ ਬੁੱਚੜ ਵਾਲੀ ਲਾਈ ਸੀ, ਜੈਸਾ ਕਰੇਗਾ ਵੈਸਾ ਭਰੇਗਾ, ਨਹੀਂ ਤਾਂ ਪੰਜਾਬ ਦਾ ਇਤਿਹਾਸ ਪੜ੍ਹ ਲਾ ਤੇ ਆਸ ਪੜ੍ਹ ਲਾ, ਤੇਰੀ ਲੱਗਣੀ ਨਹੀਂ ਪੱਲੇ, ਤੇਰੇ ਕੱਖ ਨਹੀਂ ਰਹਿਣਾ। ਅਗਲੇ ਵਾਇਰਲ ਵੱਲ ਵਧਦੇ ਹਾਂ। ਇਨ੍ਹੀਂ ਦਿਨੀਂ ਜਿੱਥੇ ਦੇਸ਼ ਭਰ 'ਚ ਭਾਰੀ ਮੀਂਹ ਪੈ ਰਿਹਾ, ਯੂਪੀ ਦੇ ਕਈ ਸ਼ਹਿਰਾਂ 'ਚ ਇੱਕ ਹਫ਼ਤੇ ਤੋਂ ਪੈ ਰਹੇ ਲਗਾਤਾਰ ਮੀਂਹ ਨਾਲ ਲੋਕਾਂ ਦੇ ਘਰਾਂ 'ਚ ਗੰਗਾ ਤੇ ਯਮੁਨਾ ਨਦੀ ਦਾ ਪਾਣੀ ਵੜ ਗਿਆ, ਕਿਉਂਕਿ ਗੰਗਾ ਤੇ ਯਮੁਨਾ ਨਦੀ ਦੇ ਪਾਣੀ ਦਾ ਪੱਧਰ ਵੱਧ ਚੁੱਕਾ ਹੈ ਤੇ ਇੱਕ ਭਿਆਨਕ ਰੂਪ ਧਾਰ ਲਿਆ ਹੈ, ਜਿਸ ਕਰਕੇ ਦੋਵੇਂ ਨਦੀਆਂ ਦੇ ਪਾਣੀ ਕਈ ਲੋਕਾਂ ਦੀਆਂ ਛੋਟੀ-ਛੋਟੀ ਬਸਤੀਆਂ ਤੇ ਹਜ਼ਾਰਾਂ ਘਰਾਂ 'ਚ ਵੜ ਚੁੱਕਿਆ ਹੈ, ਜਿਸ ਕਰਕੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਿੱਥੇ ਗੰਗਾ ਨਦੀ ਦੇ ਪਾਣੀ ਨਾਲ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਹੋਈ, ਉੱਥੇ ਇੱਕ ਵੀਡੀਓ ਵੀ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ 'ਚ ਇੱਕ ਵਿਅਕਤੀ ਜਿਸ ਨੇ ਪੁਲਿਸ ਦੀ ਯੂਨੀਫਾਰਮ ਪਾਈ ਹੈ, ਸ਼ਾਇਦ ਇਹ ਅਸਲ 'ਚ ਪੁਲਿਸਮੈਨ ਹੋਵੇ। ਦਰਅਸਲ ਗੰਗਾ ਨਦੀ ਦਾ ਪਾਣੀ ਆਪਣੇ ਘਰ ਦੇ ਬਾਹਰ ਆਇਆ ਦੇਖ ਲੋਕ ਉਤਸੁਕ ਹੋ ਗਏ ਤੇ ਨਦੀ ਦੇ ਪਾਣੀ ਦੀ ਪੂਜਾ ਕਰਨ ਲੱਗੇ। ਇਸ ਵਿਅਕਤੀ ਨੇ ਗੰਗਾ ਨਦੀ ਦੇ ਪਾਣੀ ਤੇ ਫੁੱਲ ਤੇ ਦੁੱਧ ਚੜਾਇਆ। ਤੁਸੀਂ ਵੀ ਦੇਖੋ ਇਹ ਵੀਡੀਓ।
जय गंगा मैया की, जय गंगा मैया की, जय गंगा मैया की। मैं धन्य हो गया माँ, तो मेरे दरवाजे पे दस्तक देने, आशीर्वाद देने आए। जय गंगा मैया की, जय गंगा मैया की, जय गंगा मैया की, जय गंगा मैया की, जय गंगा मैया की। धन्य हो गया माँ, तेरा चरण मेरे घर पर आगमन हुआ, आपका आशीर्वाद प्राप्त हुआ। जय गंगा मैया की, जय गंगा मैया की, जय गंगा मैया की, जय गंगा मैया की, जय गंगा मैया। तेरा पावन चरण मेरे घर पर आगमन हुआ माँ, मैं धन्य हो गया, आपका आशीर्वाद मिला माँ। जय माँ।
ਜਦੋਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤਾਂ ਲੋਕਾਂ ਨੇ ਬਹੁਤ ਕਮੈਂਟ ਵੀ ਕੀਤੇ। ਕਿਸੇ ਨੇ ਕਿਹਾ, ਦਾ ਆਈਡੀਆ is pure, ਪਰ ਅਦਾਕਾਰੀ ਅਤੇ ਅਮਲ ਬੇਕਾਰ ਨੇ, ਤੁਸੀਂ ਕੈਮਰਿਆਂ ਦੇ ਸਾਹਮਣੇ ਅਜਿਹਾ ਕਿਉਂ ਕਰਦੇ ਹੋ ਪਿਆਰੇ ਚਾਚਾ? ਇਹ ਉਹੀ ਹੈ ਜੋ ਮੋਦੀ ਨੇ ਪਿਛਲੇ 11 ਸਾਲਾਂ ਵਿੱਚ ਭਾਰਤ ਨੂੰ ਦਿੱਤਾ ਹੈ। ਭਾਰਤ ਘੱਟੋ ਘੱਟ 100 ਸਾਲ ਪਿੱਛੇ ਚਲਾ ਗਿਆ। गंगा माता स्वयं होम डिलीवरी हो रही है आजकल घरों में बिना किसी ऑनलाइन डिलीवरी के। Blinkit services of Ganga Puja only for reels, he does not seem to be religious at all. ਇੱਕ ਹੋਰ ਯੂਜ਼ਰ ਨੇ ਕਿਹਾ, गंगा मैया आप प्लीज़ इनको साथ ले जाओ, ये आपको बहुत करीबी भक्त हैं, आपदा को अवसर में बदलना। ਇਹ ਕਮੈਂਟਸ ਲੋਕਾਂ ਵੱਲੋਂ ਕੀਤੇ ਗਏ, ਪਰ ਇਹ ਵੀਡੀਓ ਹੀ ਨਹੀਂ, ਅਜਿਹੀਆਂ ਹੋਰ ਵੀ ਕਈ ਵੀਡੀਓਜ਼ ਨੇ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ।
ਇਹ ਗੱਲ ਤਾਂ ਸੱਚ ਹੈ ਕਿ ਪਾਣੀ ਦਾ ਪੱਧਰ ਵੱਧ ਚੁੱਕਾ ਹੈ ਤੇ ਲੋਕਾਂ ਦੇ ਘਰਾਂ 'ਚ ਵੜ ਚੁੱਕਾ ਹੈ, ਪਰ ਇਸ ਸਭ ਨੂੰ ਲੈ ਕੇ ਲੋਕਾਂ ਨੇ ਇਸ ਨੂੰ ਐਂਟਰਟੇਨਮੈਂਟ ਹੀ ਬਣਾ ਲਿਆ। ਬਾਕੀ ਤੁਸੀਂ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਇਹ ਜੋ ਵੀਡੀਓ ਗੰਗਾ ਨਦੀ ਦੀ ਪੂਜਾ ਕੀਤੀ ਜਾ ਰਹੀ ਹੈ, ਉਹ ਸਹੀ ਹੈ ਕਿ ਨਹੀਂ। ਅੱਜ ਦੇ ਵਾਇਰਲ ਵਾਈਬ 'ਚ ਇੰਨਾ ਹੀ, ਮਿਲਦੇ ਹਾਂ ਅਗਲੇ ਐਪੀਸੋਡ 'ਚ।